ਤੇ ਮੈਂ ਤੁਹਾਡੇ ਨਾਲ ਇੱਕ ਨਾ ਅੱਜ ਕਹਾਣੀ ਸਾਂਝੀ ਕਰਦਾ, ਇਹ ਆਪਣਾ ਇਤਿਹਾਸ ਹੈ। ਮੈਂ ਸਿਰਫ ਇੱਕ ਇਤਿਹਾਸ ਦੇ ਨਾਤੇ ਸੁਣਾ ਰਿਹਾ। ਨੌਜਵਾਨ ਪੀੜ੍ਹੀ ਨੂੰ ਬੇਨਤੀ ਆ, ਇਹ ਨਹੀਂ ਵੀ ਆਪਾਂ ਇਹੀ ਕੰਮ ਕਰਨੇ ਨੇ। ਸਭ ਤੋਂ ਪਹਿਲਾਂ ਮਾਂ-ਬਾਪ ਦੀ ਇੱਜ਼ਤ ਹੈ, ਆਪਣੇ ਪਰਿਵਾਰ ਦੀ ਇੱਜ਼ਤ ਹੈ। ਤੁਹਾਨੂੰ ਇੱਕ ਸੁਣਿਆ ਹੋਣਾ ਵੀ ਇੱਕ ਇੰਦਰ ਮੱਲ ਤੇ ਬੇਗੋ ਨਾਰ ਦੀ ਕਹਾਣੀ ਗਾਣੇ ਗੁਣੇ 'ਚ ਸੁਣੀ ਹੋਣੀ ਹੈ ਜਾਂ ਕਿਤਾਬਾਂ 'ਚ ਪੜ੍ਹੀ ਹੋਣੀ ਹੈ। ਉਹ ਹੋਇਆ ਕੀ ਸੀ, ਮੈਂ ਦੱਸਦਾ। ਬੇਗੋ ਨਾਰ ਸੀਗੀ, ਬੇਗੋ ਨਾਰ ਸੀਗੀ ਮੁਸਲਮਾਨ ਪਰਿਵਾਰ ਚੋਂ। ਬੇਗੋ ਕਹਿੰਦੇ ਸੀ, ਉਹਦਾ ਨਾਮ ਬੇਗੋ ਸੀ, ਨਾਰ ਮਤਲਬ ਕੁੜੀ। ਮੁਸਲਮਾਨ ਪਰਿਵਾਰ ਦੀ ਸੀ ਉਹ। ਜਿਹੜਾ ਸੀਗਾ ਇੰਦਰ, ਉਹ ਸੀਗਾ ਜੱਟ। ਇੰਦਰ ਮੱਲ ਕਹਿੰਦੇ ਸੀ ਉਹਨੂੰ। ਉਹਨੂੰ ਦੁਕਾਨ ਕਰੀ ਵੀ ਸੀ ਉਹਨੇ ਕੱਪੜਿਆਂ ਦੀ, ਕੱਪੜੇ ਦੀ ਦੁਕਾਨ ਕਰੀ ਵੀ ਸੀ। ਜਦੋਂ ਬੇਗੋ ਦਾ ਵਿਆਹ ਰੱਖਿਆ ਹੋਇਆ ਸੀ, ਉਹ ਕਿਤੇ ਆਪਣੀ ਸਹੇਲੀਆਂ ਨਾਲ ਬਾਜ਼ਾਰ ਦੇ ਵਿੱਚ ਕੱਪੜੇ ਲੈਣ ਚੱਲ ਜਾਂਦੀ ਆ। ਉਹ ਉੱਥੇ ਇੰਦਰ ਮੱਲ ਦੀ ਦੁਕਾਨ ਤੇ ਪਹੁੰਚਦੀ ਆ। ਉਹ ਮਤਲਬ ਸੋਹਣੀ ਇੰਨੀ ਸੀ, ਕਹਿੰਦੇ ਵੀ ਉਹਦੇ ਉੱਪਰ ਹੁਸਨ ਇੰਨਾ ਸੀਗਾ ਉਹਦੇ ਚਿਹਰੇ ਤੇ ਵੀ ਜਿਹੜਾ ਇੰਦਰ ਮੱਲ ਸੀ ਉਹ ਉਹਦੇ ਤੇ ਮੋਹਿਤ ਹੋ ਜਾਂਦਾ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ। ਤੇ ਉਹ ਨਾ ਜੀ ਉਹਦੇ ਨਾਲ ਉਹਦੇ ਕੰਨੀ ਝਾਕੀ ਜਾਂਦਾ। ਉਹ ਕਹਿੰਦੇ, ਤੂੰ ਕੱਪੜੇ ਦੇ ਸਾਨੂੰ, ਸਾਡੇ ਕੰਨੀ ਕੀ ਝਾਕਦਾ? ਉਹ ਕਹਿੰਦਾ, ਕਹੇ ਬੇਗੋ। ਉਹ ਸਹੇਲੀਆਂ ਸੀ ਜਿਹੜੀਆਂ ਉਹਦੀਆਂ, ਤੂੰ ਕਹਿੰਦੀ ਆ ਬੇਗੋ, ਤੂੰ ਕਹਿ ਦੇ। ਚਲੋ ਜਿੱਦਾਂ ਕਿਹਾ ਕਰੇ ਉਹ ਉਦਾਂ ਹੀ ਕਰੀ ਜਾਇਆ ਕਰੇ। ਉਹ ਕੁੜੀਆਂ ਜਿਵੇਂ ਟਿੱਚਰ ਕਰਨ ਲੱਗੇ, ਹੱਸਣ ਲੱਗ ਗਈਆਂ। ਕਹਿੰਦੇ ਵੀ ਤੂੰ ਬੇਗੋ ਤਾਂ ਕਹਿ ਦੂਗੀ, ਤੂੰ ਦੁਕਾਨ ਨੂੰ ਅੱਗ ਲਾ ਦੇ, ਲਾ ਦੇਂਗਾ? ਕਹਿੰਦਾ, ਕਹੇ ਬੇਗੋ। ਉਹ ਬੇਗੋ ਨੇ ਕਹਿਤਾ, ਕਹਿੰਦੀ ਲਾ ਦੇ ਅੱਗ। ਉਹਨੇ ਸੱਚੀਓ ਜੀ ਦੁਕਾਨ ਨੂੰ ਅੱਗ ਲਾਤੀ। ਉਹ ਡਰ ਗਈਆਂ, ਭੱਜ ਲਈਆਂ ਉੱਥੋਂ। ਪਿੱਛੇ ਹੀ ਉਹਨਾਂ ਦੇ ਉਹ ਹੋ ਲਿਆ ਇੰਦਰ ਮੱਲ। ਉਹ ਆਪਦੀ ਸਹੇਲੀਆਂ ਨੂੰ ਕਹਿੰਦੀ ਆ ਵੀ ਇਹਨੂੰ ਪਿੱਛੋਂ ਕਿਸੇ ਤਰੀਕੇ ਨਾਲ ਮੋੜੋ ਵੀ ਮੇਰਾ ਵਿਆਹ ਰੱਖਿਆ ਵਾ, ਮੈਂ ਬਾ ਘਰੇ ਜਾਊਂਗੀ, ਬਾਪ ਮੇਰਾ ਮੇਰੀ ਗੁੱਤ ਪੱਟ ਦੂ ਵੀ ਮੇਰਾ ਤਾਂ ਵਿਆਹ ਰੱਖਿਆ ਵਾ, ਇਹ ਮੇਰੇ ਮਗਰ ਲੱਗ ਗਿਆ। ਉਹ ਕੁੜੀਆਂ ਨੇ ਬਥੇਰੇ ਉਹਦੀਆਂ ਮਿੰਨਤਾਂ ਕੀਤੀਆਂ, ਉਹ ਨਹੀਂ ਮੁੜਿਆ। ਤੇ ਉਹ ਕਹਿੰਦੀਆਂ ਵੀ ਜੇ ਤੂੰ ਐਡਾ ਹੀ ਤਗੜਾ ਆਸ਼ਕ ਹੈ, ਵੀ ਜੇ ਬੇਗੋ ਤੈਨੂੰ ਕਹਿ ਦੂ ਵੀ ਤੂੰ ਨਹਿਰ ਛਾਲ ਮਾਰ ਦੇ, ਮਾਰ ਦੇਗਾ? ਉਹ ਕਹਿੰਦਾ, ਕਹੇ ਬੇਗੋ। ਉਹ ਕੁੜੀਆਂ ਕਹਿਣ ਲੱਗੀਆਂ, ਬੇਗੋ ਤੂੰ ਕਹਿ ਦੇ। ਕਹਿੰਦੀ ਉਹ ਮੈਂ ਨਹੀਂ ਕਹਿੰਦੀ। ਕਹਿੰਦੀ ਇਹਦਾ ਕੀ ਪਤਾ? ਕਹਿੰਦੀ ਲੈ ਜਾਨ ਦੇਣੀ ਸੌਖੀ ਆ? ਕੁੜੀਆਂ ਕਹਿੰਦੀਆਂ, ਤੂੰ ਕਹਿ ਦੇ, ਕੁਛ ਨਹੀਂ ਹੁੰਦਾ। ਬੇਗੋ ਨੇ ਕਹਿ ਤਾ। ਉਹਨੂੰ ਕਹਿੰਦੀ ਚੰਗਾ ਮਾਰ ਦੇ ਛਾਲ। ਉਹਨੇ ਇੱਕ ਦੋ ਤਿੰਨ ਛਾਲ ਠੋਕੀ ਨਹਿਰ ਦੇ ਵਿੱਚ। ਫਿਰ ਬੇਗੋ ਦੇ ਚਿੱਤ ਦੇ ਵਿੱਚ ਆਇਆ ਵੀ ਐਡਾ ਤਕੜਾ ਬੰਦਾ ਆਸ਼ਕ ਹੋਇਆ ਮੇਰਾ, ਮੈਨੂੰ ਇੰਨਾ ਪਿਆਰ ਕਰਦਾ, ਬੰਦੇ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਨਾਲ ਦੀ ਨਾਲ ਬੇਗੋ ਨੇ ਛਾਲ ਮਾਰੀ। ਫਿਰ ਉਹਨਾਂ ਨੇ ਇੱਕ ਦੂਜੇ ਨਾਲ ਗਲੇ ਲਾਇਆ, ਇੱਕ ਦੂਜੇ ਨੂੰ ਜੱਫੀ ਪਾਈ। ਉਹ ਜਿੱਥੇ ਜਾ ਕੇ ਉਹਨਾਂ ਦੀਆਂ ਲਾਸ਼ਾਂ ਨਿਕਲੀਆਂ, ਅੱਜ ਉਹ ਰਾਵੀ ਦੇ ਵਿੱਚ, ਰਾਵੀ ਨਦੀ ਦੀ ਗੱਲ ਹੈ ਇਹ, ਉੱਥੇ ਕਹਿੰਦੇ ਉਹਨਾਂ ਦੀਆਂ ਸਮਾਧਾਂ ਬਣੀਆਂ ਹੋਈਆਂ ਨੇ। ਮੈਂ ਦੇਖੀਆਂ ਨਹੀਂ ਹੈਗੀਆਂ, ਪਰ ਮੈਂ ਸੁਣਿਆ ਜ਼ਰੂਰ ਹੈ। ਇਹ ਸੀ ਕਹਾਣੀ। ਇਹ ਆਪਾਂ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਦੇ ਹੁੰਦੇ ਆ ਵੀ ਇਹ ਚੀਜ਼ਾਂ ਪਹਿਲਾਂ ਹੋਈਆਂ ਵੀ ਨੇ, ਗਲਤ ਵੀ ਹੋਈਆਂ ਵੀ ਨੇ ਚੀਜ਼ਾਂ, ਇਹ ਮਾੜੀਆਂ ਵੀ ਨੇ। ਇੱਕ ਇਤਿਹਾਸ ਵੀ ਆਪਣਾ, ਆਪਾਂ ਝੁਠਲਾ ਨਹੀਂ ਸਕਦੇ। ਮਾਂ ਪਿਓ ਦੀ ਇੱਜ਼ਤ ਸਭ ਤੋਂ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।